ਮਨਦੀਪ ਦਾ ਫੋਨ। ਹਾਂ ਪੁੱਤ, ਕਿਵੇਂ ਮਨਦੀਪ?
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕਿਵੇਂ ਠੀਕ ਹੋ?
ਹਾਂ ਵਧੀਆ, ਠੀਕ ਆ, ਤੁਸੀਂ ਦੱਸੋ?
ਠੀਕ ਆ, ਹੋਰ ਸਾਰਾ ਪਰਿਵਾਰ ਠੀਕ ਹੈ?
ਠੀਕ ਆ ਭੂਆ ਜੀ, ਆਪਣੇ ਤਾਂ ਵਧੀਆ।
ਚਲੋ ਵਧੀਆ। ਤੇ ਹੋਰ ਵੀਰਪਾਲ ਕਿਵੇਂ ਹੈ, ਗਈ ਆ ਅੱਜ?
ਨਹੀਂ, ਗਈ ਨਹੀਂ ਭੂਆ।
ਕਿਉਂ?
ਉਹ ਤਾਂ ਭੂਆ ਤੈਨੂੰ ਗੱਲ ਅਸੀਂ ਨਾ, ਤੂੰ ਇੱਥੇ ਆ ਕੇ ਨਾ, ਇੱਥੇ ਆਏ ਨੂੰ ਦੱਸਾਂਗੇ। ਨਾਲੇ ਜੀਤ ਨੇ ਕਿਹਾ ਸੀ ਮੈਨੂੰ, ਕਹਿੰਦਾ ਵੀ ਤੂੰ ਭੂਆ ਨੂੰ ਫੋਨ ਕਰਦੀ ਵੀ ਅੱਜ ਹੀ ਆ ਜੇ ਉਹ, ਕੋਈ ਕੰਮ ਹੋਣਾ ਉਹਨੂੰ।
ਅੱਛਾ, ਉਹ ਮੇਰਾ ਭਰਾ ਤਾਂ ਠੀਕ ਹੈ?
ਹਾਂ ਹਾਂ ਭੂਆ ਵਧੀਆ, ਬਾਪੂ ਤਾਂ ਕੁਝ ਨਹੀਂ ਹੋਇਆ, ਬਾਪੂ ਤਾਂ ਠੀਕ ਠਾਕ ਆ, ਵਧੀਆ।
ਚੱਲ ਅੜੀਏ ਹੋਵੇ ਤਾਂ ਕਾਹਤੋਂ ਸੁੱਖਣਾ, ਮੈਂ ਤਾਂ ਕਹਿੰਦੀ ਵੱਡੀ ਸਾਰੀ ਉਮਰ ਵਾਲਾ ਹੋਵੇ ਮੇਰਾ ਭਰਾ। ਤੇ ਮੈਨੂੰ ਤਾਂ ਨਾ ਫਿਕਰ ਜੀ ਲਾਤੀ, ਗੱਲ ਕੀ ਹੈ ਇਹ ਜੀ?
ਪਤਾ ਨਹੀਂ ਭੂਆ ਜੀ, ਮੈਨੂੰ ਤਾਂ ਆਪ ਨਹੀਂ ਦੱਸਿਆ ਹੈਗਾ ਇਹਨਾਂ ਨੇ ਵੀ ਕੀ ਗੱਲ ਆ। ਕਹਿੰਦਾ ਵੀ ਭੂਆ ਨੂੰ ਦੱਸੂਗਾ ਮੈਂ, ਮੈਨੂੰ ਤਾਂ ਆਪ ਨਹੀਂ ਦੱਸੀ ਹੈਗੀ ਇਹਨੇ।
ਚੱਲ ਆ ਤਾਂ ਮੈਂ ਜਾਊਂਗੀ। ਉਹ ਬੱਸ ਆਉਂਦੀ ਆ ਭਲਾ ਦੀ ਜਿਹੜੀ 2 ਵਜੇ ਆਉਂਦੀ ਆ ਇੱਥੇ ਆਪਣੇ ਪਿੰਡ?
2:30 ਵਜੇ ਆਉਂਦੀ ਆ ਭੂਆ ਤਾਂ।
ਤੇ ਹੱਥ ਨੂੰ ਮੁੜਿਆ ਤਾਂ ਨੀ ਜਾਣਾ ਮੈਥੋਂ ਆ ਕੇ?
ਨਹੀਂ ਭੂਆ, ਅੱਜ ਤਾਂ ਰੱਖਾਂਗੇ ਤੈਨੂੰ ਅਸੀਂ।
ਅੱਛਾ।
ਹਾਂ।
ਚੱਲ ਮੈਂ ਕਰਦੀ ਆ ਤਿਆਰੀ, ਆਉਣੀ ਆ ਫਿਰ ਮੈਂ।
ਠੀਕ ਆ ਭੂਆ ਜੀ, ਆ ਜਾਓ।
ਠੀਕ।
ਠੀਕ ਹੈ। ਲੈ ਭੂਆ ਤਾਂ ਕਹਿੰਦੀ ਚੱਲ ਵਿਚਾਰੀ ਮੈਂ ਆਉਣੀ ਹੈਗੀ। ਹੁਣ ਤਾਂ ਮੈਨੂੰ ਨਹੀਂ ਦੱਸੀ ਕੋਈ ਗੱਲ, ਹੁਣ ਤਾਂ ਪਤਾ ਲੱਗ ਜੂ ਭੂਆ ਜੀ ਤੋਂ। ਹੁਣ ਮੈਂ ਵੀ ਫਿਰ ਟਾਈਮ ਨਾਲ ਨਾ ਦਾਲ ਰੋਟੀ ਕਰੀ ਲਵਾਂ।
ਮਸਾਂ ਕਰ ਲਿਆ, ਇੱਕ ਤਾਂ ਧੁੱਪ ਬਾਹਲੀ ਆ। ਮਸਾਂ ਆਈ ਆ, ਗਰਮੀ ਆ ਤਾਂ ਨਾਲੇ ਆਕੜ ਮਨਕਾਣੀ ਜੀ ਕਰੀ ਜਾਂਦਾ ਆਹ। ਰੱਬ ਦਾ ਕਿਹੜਾ ਹਿਸਾਬ ਆਉਂਦਾ, ਬੰਦਿਆਂ ਦਾ ਕਿੱਥੋਂ ਆਊਗਾ? ਰੱਬ ਵੀ ਨੀ ਹਿਸਾਬ ਚ ਆਉਂਦਾ ਹੈਗਾ। ਲੈ ਅੰਨੀ ਆ ਮੈਂ ਵੀ ਜਮਾ, ਬਾਹਰ ਤਾਂ ਖੁੱਲਾ ਪਿਆ, ਬਾਹਰ ਤਾਂ ਭੇੜ ਹੀ ਦੇਵਾਂ, ਹੋਰ ਨਾ ਕਿਤੇ ਕੁੱਤਾ ਬਿੱਲਾ ਵੜ ਜੇ। ਕੁੱਤੇ ਕਿਹੜਾ ਥੋੜੇ ਨੇ, ਵਾਧੂ ਨੇ। ਜਾ ਕੇ ਪਤਾ ਲੱਗ। ਲੈ ਮੀਂਹ ਵੀ ਪਈ ਜਾਂਦਾ ਤੇ ਗਰਮੀ ਵੀ ਨਹੀਂ ਘਟਾਉਂਦਾ।
ਆ ਭੂਆ ਆ ਗਈ।
ਮਚਾ ਤੇ ਹਾਂ ਪੁੱਤ, ਮੈਂ ਤਕੜੀ, ਹੋਰ ਤੂੰ ਦੱਸ ਕਿਵੇਂ ਐ?
ਹੋਰ ਤਗੜੀ ਆ ਭੂਆ? ਹਾਂ ਵਧੀਆ ਭੂਆ, ਠੀਕ ਠਾਕ ਆ।
ਕੀ ਕੀ ਚਾਹੀਦਾ?
ਤੇ ਤੂੰ ਫੋਨ ਕਰਦਾ ਦੀ ਭੂਆ, ਮੈਂ ਚੜਾ ਲਿਆਉਂਦਾ।
ਮੈਂ ਕਿਹਾ ਚੱਲ ਕੀ ਐਵੇਂ ਦੁੱਖ ਦੇਣਾ ਵਾਧੂ, ਚੱਲ ਹਾਏ।
ਨਾ ਭੂਆ, ਦੁੱਖ ਤਾਂ ਕਾਹਦਾ ਹੈ।
ਮਾੜਾ ਮੋਟਾ ਤੁਰਦੀ ਆ, ਤੁਰਿਆ ਆਉਂਦਾ ਚੰਗਾ ਰਹਿੰਦਾ ਬੰਦਾ।
ਐਂ ਤਾਂ ਖੈਰ ਠੀਕ ਹੈ ਤੁਰਾ ਫੇਰਾ ਤਾਂ ਐਂ ਵੀ ਚੱਲ ਐਡਾ ਦੂਰ ਸੀ, ਮੈਂ ਚੜਾ ਲਿਆਉਂਦਾ ਮੋਟਰਸਾਈਕਲ ਤੇ।
ਹਾਂ, ਚੱਲ ਮੈਂ ਤਾਂ ਹੌਲੀ ਹੌਲੀ ਤੁਰੀ ਆਈ। ਹੁਣ ਤੂੰ ਦੱਸ ਪੁੱਤ, ਕੰਮ ਕਾਰ ਤੇਰਾ ਵਧੀਆ?
ਹਾਂ ਭੂਆ, ਖੈਰ ਕੰਮ ਕਾਰ ਤਾਂ ਵਧੀਆ ਹੈਗਾ, ਸੋਹਣਾ ਵਧੀਆ। ਮਨਦੀਪਾ, ਮਨਦੀਪਾ, ਪਾਣੀ ਲਿਆ, ਭੂਆ ਆਈ ਹੋਈ ਹੈ।
ਚੱਲ ਕੋਈ ਨਹੀਂ, ਆਉਂਦਾ ਰਹੂ ਪਾਣੀ ਦਾ, ਹੁਣ ਜੇ ਪਤਾ ਲੱਗ ਹੀ ਗਿਆ ਭੂਆ।
ਉਹ ਭੂਆ ਪਰਾਂ ਫਿਰਦੀ ਹੋਣੀ ਆ ਪਸ਼ੂਆਂ ਕੰਨੀ, ਕਈ ਵਾਰੀ ਸੁਣਦਾ ਨਹੀਂ।
ਹਾਂ, ਤਾਂ ਹੀ ਉਹਨੂੰ ਪਤਾ ਹੀ ਨਹੀਂ ਲੱਗਿਆ।
ਹਾਂ।
ਚਲ ਹੋਰ ਤਾਂ ਠੀਕ ਹੈ, ਤੇਰਾ ਬਾਪੂ ਤਾਂ ਠੀਕ ਹੈ?
ਹਾਂ ਹਾਂ, ਵਧੀਆ।
ਹੋਰ?
ਲੈ ਭੂਆ, ਤੂੰ ਇੱਧਰ ਬਹਿ ਜਾ, ਲੋਟ ਹੋ ਕੇ ਸੌਖੀ ਬਹਿ ਜਾਏਂਗੀ।
ਮੈਂ ਤਾਂ ਸੌਖੀ ਬੈਠੀ ਸੀ, ਤੈਨੂੰ ਐ ਵੀ ਮੈਨੂੰ ਬੈਠਣਾ ਪੈ ਗਿਆ, ਗੱਲ ਤਾਂ ਐ ਨਹੀਂ ਕਹਿੰਦਾ।
ਨਾ, ਮੈਨੂੰ ਤਾਂ ਭੂਆ ਕੋਈ ਨਹੀਂ, ਮੈਂ ਤਾਂ ਸਮਝ ਤੈਨੂੰ ਕੋਈ ਬਾਹਲਾ ਜ਼ਰੂਰੀ ਕੰਮ ਹੈ ਤਾਂ ਸੁਨੇਹਾ ਲਾਇਆ ਸੀ।
ਆਹੋ। ਅੱਛਾ।
ਜਾਂ ਪਾਣੀ ਪੂਣੀ ਪੀ ਲੈ, ਚਾਹ ਪੀ ਲੈ ਕੇ ਫਿਰ ਕਰਦੇ ਆਂ ਰਹਿ ਮਸ਼ਵਰਾ ਆਪਾਂ।
ਚੱਲ ਕੋਈ ਨਹੀਂ, ਉਹ ਤਾਂ ਪੀ ਲਾਂਗੇ ਜਦੋਂ ਮੈਂ ਆਈ ਗਈ। ਕੀ ਗੱਲ ਹੈ, ਮੈਨੂੰ ਤਾਂ ਫਿਕਰ ਲੱਗ ਗਿਆ, ਮਸਾਂ ਆਈ ਹਾਂ ਮੈਂ ਤਾਂ।
ਤਾਂ ਚੱਲ ਕੋਈ ਨਹੀਂ, ਪਾਣੀ ਪੂਣੀ ਪੀ ਲੈ ਭੂਆ, ਕਰਦੇ ਆਂ ਕੋਈ ਸਲਾਹ।
ਪੁੱਤ ਹਾਂ, ਮੈਨੂੰ ਬੁਲਾਇਆ ਤੁਸੀਂ, ਗੱਲ ਦੱਸ ਮੈਨੂੰ ਕੀ ਹੈ?
ਗੱਲ ਤਾਂ ਭੂਆ ਕੋਈ ਨਹੀਂ, ਤੈਨੂੰ ਮਨਦੀਪ ਦੱਸ ਦੂੰ, ਹੁਣ ਮੈਂ ਕੀ ਦੱਸਾਂ, ਮੈਂ ਕਿਹੜੇ ਕਿਵੇਂ ਜੇ ਦੱਸਾਂ, ਮੈਨੂੰ ਤਾਂ ਹੀ ਹੋਇਆ ਪਿਆ ਜੀ।
ਲੈ ਦੱਸ, ਗੱਲ ਤਾਂ ਦੱਸੇ ਤੋਂ ਹੀ ਪਤਾ ਲੱਗੂ ਪੁੱਤ ਮੈਨੂੰ, ਹੁਣ ਕੀ ਪਤਾ ਹੈ।
ਆ ਹੈਗੀ ਮਨਦੀਪ ਨੇ ਭੂਆ ਪਾਣੀ ਪੀ ਲਾ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਹੈ?
ਹਾਂ ਵਧੀਆ ਠੀਕ ਆ, ਤੁਸੀਂ ਦੱਸੋ।
ਬਸ ਠੀਕ ਆ।
ਮਨਦੀਪ, ਭੂਆ ਨੂੰ ਦੱਸ ਦੇ ਸਾਰੀ ਗੱਲ ਚੰਗਾ, ਮੈਨੂੰ ਤਾਂ ਸੰਗ ਲੱਗਦੀ ਹੈ, ਕੀ ਇਹਨੂੰ ਦੱਸਾਂ ਭੂਆ ਨੂੰ। ਭੂਆ, ਮਨਦੀਪ ਤੋਂ ਪੁੱਛ ਲਈ।
ਚੱਲ ਕੋਈ ਨੀ ਪੁੱਤ, ਜਾਂ ਕਰ ਲਾ ਕੰਮ ਧੰਦਾ। ਕੁੜੇ ਮੈਨੂੰ ਐਂ ਦੱਸ, ਮੇਰੇ ਤੋਂ ਪਾਣੀ ਹੁਣ ਲੰਘਦਾ ਨਹੀਂ ਹੈਗਾ, ਘੁੱਟ ਪੀ ਲਈ ਬਸ। ਵੀ ਇਹੋ ਜਿਹੀ ਕੀ ਗੱਲ ਹੋ ਗਈ ਜਿਹੜਾ ਮੁੰਡਾ ਵੀ ਸੰਗ ਮੰਨਦਾ, ਮੈਂ ਕਿਹਾ ਮੈਨੂੰ ਸ਼ਰਮ ਆਉਂਦੀ ਹੈ, ਐਂ ਕਹਿ ਕੇ ਵਗ ਗਿਆ, ਤੇ ਕੀ ਗੱਲ ਹੋ ਗਈ ਇਹੋ ਜਿਹੀ?
ਭੂਆ ਜਿਹੜੀ ਗੱਲ ਦਾ ਡਰ ਸੀ ਨਾ ਉਹੀ ਹੋ ਗਈ, ਹੁਣ ਮੈਨੂੰ ਐ ਨਹੀਂ ਸਮਝ ਆਉਂਦੀ ਮੈਂ ਤੈਨੂੰ ਕਿਵੇਂ ਜੇ ਦੱਸਾਂ।
ਪੁੱਤ ਜੇ ਮੈਨੂੰ ਗੱਲ ਦੱਸੇਗੀ ਤਾਂ ਹੀ ਪਤਾ ਲੱਗੂ, ਤੇ ਮੈਨੂੰ ਬੁਲਾਇਆ ਵੀ ਗੱਲ ਕਰਨ ਵਾਸਤੇ, ਤੇ ਫਿਰ ਦੱਸੋ ਮੈਨੂੰ, ਫੇਰ ਹੀ ਪਤਾ ਚੱਲੂਗਾ ਵੀ ਆਹ ਗੱਲ ਐਂ ਹੋ ਗਈ।
ਭੂਆ ਨਾ ਮੈਂ ਵੀਰਪਾਲ ਨੂੰ ਕਿਸੇ ਮੁੰਡੇ ਨਾਲ ਦੇਖਿਆ ਸੀਗਾ, ਮੈਂ ਨਾ ਗਈ ਸੀ ਗੇਟ ਭੇੜਨ, ਉਹ ਉੱਧਰੋਂ ਆਉਂਦੀ ਸੀ ਕਾਲਜ ਤੋਂ, ਕਿਸੇ ਮੁੰਡੇ ਦੇ ਨਾਲ ਉਤਰ ਕੇ ਆਈ ਆ ਉਹ ਮੋਟਰਸਾਈਕਲ ਤੋਂ।
ਅੱਛਾ। ਤੇ ਮੈਂ ਹੋਰ ਕਿਉਂ ਰੋਂਦੀ ਸੀ ਜਣਦਿਆਂ ਨੂੰ ਵੀ ਪੜ੍ਹਾਏ ਬਿਨਾਂ ਇਹਨੂੰ ਆਪਾਂ ਕੀ ਜੱਜ ਬਣਾਉਣਾ ਸੀ? ਨਾ ਕੁੜੀ ਪੜ੍ਹ ਲੂਗੀ, ਕੁੜੀ ਕਿਸੇ ਨੌਕਰੀ ਤੇ ਲੱਗ ਜੂ, ਆਪਦੇ ਪੈਰਾਂ ਤੇ ਖੜੀ ਹੋ ਜੂ। ਹੁਣ ਆਇਆ ਸਵਾਦ, ਨਾਲੇ ਲੋਕ ਗੱਲਾਂ ਬਣਾਉਣਗੇ ਜਿਹਨੇ ਦੇਖੀ ਕੀਤੀ ਹੈਗੀ। ਕਾਹਨੂੰ ਮੇਰੀ ਗੱਲ ਸੁਣਦੇ ਹੋ ਤੁਸੀਂ?
ਭੂਆ ਮੈਂ ਤਾਂ ਬਥੇਰਾ ਜ਼ੋਰ ਲਾਇਆ ਸੀ, ਜੀਤ ਨੂੰ ਵੀ ਲਾਇਆ ਸੀ, ਬਾਪੂ ਨੂੰ ਵੀ ਲਾਇਆ ਸੀਗਾ, ਪਰ ਕਿਸੇ ਨੇ ਮੇਰੀ ਗੱਲ ਹੀ ਨਹੀਂ ਸੁਣੀ।
ਬਾਪੂ ਘੱਟ ਹੈਗਾ? ਬਾਪੂ ਤਾਂ ਆਪ ਕਹਿੰਦਾ ਕੁੜੀ ਨੂੰ ਕੁਛ ਕਹਿਣਾ ਨਹੀਂ ਹੈਗਾ। ਹੁਣ ਲਓ ਸਵਾਦ, ਨਾਲੇ ਜੀਤ ਕਹਿੰਦਾ ਸੀ ਪੜ੍ਹ ਲੈਣ ਦੇ ਭੂਆ, ਕਿਉਂ ਐ ਕਰੀ ਜਾਨੀ ਕੁੜੀ ਤੇ ਜਵਾਕੜੀ ਦੇ ਇੱਕ ਕੁੜੀ ਹੈ। ਹੁਣ ਦੱਸ ਕੀ ਕਰੀਏ? ਕਰਤੀ ਨਾ ਪੱਟੀ ਮੈਂ ਆਪਣੀ ਤਾਂ।
ਨਾਲੇ ਭੂਆ ਚਾਚੀ ਖੜੀ ਸੀ, ਚਾਚੀ ਤਾਂ ਸਾਰੇ ਪਿੰਡ 'ਚ ਗੱਲ ਡਾ ਦੂਗੀ।
ਉਹ ਮਰ ਜਾ, ਉਹ ਕਰਮੋ।
ਹਾਂ।
ਨਹੀਂ ਮੈਂ ਮਰ ਜਾ, ਉਹੀ ਤਾਂ ਲੁਤਰੋ ਹੀ ਨਹੀਂ ਟਿਕਦੀ, ਉਹ ਤਾਂ ਸਾਰੇ ਗਾ ਦੂਗੀ, ਮਨਿਆਦੀ ਕਰ ਦੂਗੀ। ਕਿਹਨੂੰ ਮੂੰਹ ਦਿਖਾਉਣ ਜੋਗਰੇ ਛੱਡਿਆ ਵੀ ਹੈ ਫਿਰ ਹੁਣ। ਹਾਂ ਹੁਣ ਦੱਸ ਪੁੱਤ, ਕੀ ਸੋਚਿਆ ਫਿਰ ਤੁਸੀਂ?
ਉਹ ਤਾਂ ਭੂਆ ਹੁਣ ਜੀਤ ਹੀ ਦੱਸੂਗਾ, ਹੁਣ ਮੈਂ ਤਾਂ ਕੀ ਕਹਿ ਸਕਦੀ ਹਾਂ ਜੀ।
ਬਾਹਰ ਤਾਂ ਨਿਕਲ ਗਿਆ, ਉਹਦਾ ਨਹੀਂ ਪਤਾ। ਬੇ ਜੀਤ।
ਆ ਗਿਆ ਭੂਆ।
ਚੱਲ ਸ਼ੁਕਰ ਆ ਉਰੀ ਸੀਗਾ। ਉਰੇ ਆ, ਗੱਲ ਸੁਣ। ਵੇ ਆ ਜਾ ਭਾਈ।
ਆ ਗਿਆ, ਆ ਗਿਆ ਭੂਆ।
ਸੁਣ ਲਿਆ ਕਰੋ ਗੱਲ, ਨਾਲੇ ਤਾਂ ਬੁਲਾ ਲੈਨੇ ਭੂਆ ਨੂੰ, ਉਹ ਭੱਜੀ ਆਉਂਦੀ ਆ, ਮੈਂ ਤਾਂ ਚੱਜ ਦੇ ਲੀੜਾ ਕੱਪੜਾ ਵੀ ਨੀ ਪਾਇਆ, ਜੋੜੇ ਨੀ ਪਾਏ ਚੱਜ ਦੇ। ਹੁਣ ਗੱਲ ਹੈ ਜਿਹੜੀ ਮੈਨੂੰ ਪੁੱਤ ਦੱਸ ਦੂੰ, ਇਹਨੇ ਦੱਸਤੀ ਮੈਨੂੰ ਗੱਲ ਤਾਂ।
ਗੱਲ ਤਾਂ ਬਸ ਫਿਰ ਭੂਆ ਪਰੇ ਫਾਹਾ ਵੱਢ ਕੇ ਵਿਆਹ ਕੇ ਤੋਰ ਗਏ, ਕੋਈ ਥਾਂ ਦੇਖ।
ਥਾਂ ਤਾਂ ਪੁੱਤ ਮੇਰੀ ਨਿਗਾਹ 'ਚ ਹੈਗਾ, ਮੈਂ ਤਾਂ ਡਰਦੀ ਨਹੀਂ ਬੋਲੀ ਸੀ ਤੇਥੋਂ ਤੇ ਤੇਰੇ ਪਿਓ ਤੋਂ।
ਨਾ ਡਰ ਤਾਂ ਫਿਰ ਭੂਆ ਕਾਹਦਾ ਹੈ?
ਉਹ ਐ ਹੋ ਜਾਂਦਾ ਵੀ ਕੁੜੀ ਪੜ੍ਹੀ ਜਾਂਦੀ ਹੈ, ਤੈਨੂੰ ਦੱਸ ਕੀ ਕਹਿੰਦੀ ਹੈ, ਕੁੜੀ ਸਾਡੀ ਬੁਰੀ ਲੱਗਦੀ ਹੈ? ਮੈਂ ਤਾਂ ਪੁੱਤ ਡਰਦੀ ਐ ਇਹ ਗੱਲ।
ਲੈ ਭੂਆ, ਸੋਚਿਆ ਤਾਂ ਐ ਸੀਗਾ ਵੀ ਚਾਰ ਅੱਖਰ ਪੜ੍ਹ ਜੂਗੀ, ਕੋਈ ਨੌਕਰੀ ਨਾਕਰੀ ਦਵਾ ਦਾਂਗੇ, ਵੀ ਨੌਕਰੀ ਤੇ ਲੱਗ ਜਾਂਦੀ, ਕੋਈ ਟੁਕੜੇ ਸਿਰ ਹੋ ਜਾਂਦੀ, ਕੋਈ ਉਹੋ ਜਿਹਾ ਦੇਖ ਕੇ ਚੰਗੇ ਘਰੇ ਵਿਆਹ ਦਾਂਦੇ। ਹੁਣ ਫਿਰ ਕੀ ਕਰਕੇ ਭੂਆ?
ਵੇ ਪੁੱਤ, ਮੈਂ ਤਾਂ ਤੁਹਾਨੂੰ ਬਥੇਰਾ ਕਿਹਾ ਸੀ, ਉਹ ਤਾਂ ਤੇਰਾ ਪਿਓ ਵੀ ਨਹੀਂ ਮੰਨਿਆ ਤੇ ਤੂੰ ਵੀ ਨਹੀਂ ਮੰਨਿਆ। ਮੈਂ ਬਥੇਰਾ ਕਿਹਾ ਸੀ, ਮੇਰੇ ਹੱਥ 'ਚ ਇਹੋ ਜਿਹਾ ਰਿਸ਼ਤਾ ਸੀ ਬਣਾਈ ਵਧੀਆ, ਨਾਲੇ ਤਾਂ ਜ਼ਮੀਨ ਨਹੀਂ ਕੋਈ ਬਾਹਲੀ ਵੀ ਆਪਾਂ ਤੋਂ ਕੁਛ ਮੰਗ ਕਰਨਗੇ ਉਹ, ਠੀਕ ਹੀ ਸੀਗੀ, 3 ਕਿੱਲੇ ਹੀ ਸੀਗੀ, ਤੇ ਨਾਲੇ ਮੁੰਡਾ ਪੜ੍ਹਿਆ ਲਿਖਿਆ, ਕੋਈ ਨਸ਼ਾ ਪੱਤਾ ਨਹੀਂ ਕਰਦਾ ਸੀਗਾ, ਤੇ ਆਪਣੀ ਕੁੜੀ ਮੌਜਾਂ ਕਰਦੀ। ਤੁਸੀਂ ਤਾਂ ਕਹਿੰਦੇ ਨਾ ਜੀ, ਇਸ ਤਾਂ ਕੁੜੀ ਨੂੰ ਪੜ੍ਹਾਵਾਂਗੇ, ਆਪਦੇ ਪੈਰਾਂ ਤੇ ਖੜੀ ਹੋ ਜੂ।
ਚੱਲ ਉਦੋਂ ਵਾਲੀ ਤਾਂ ਭੂਆ ਗੱਲ ਛੱਡ, ਉਦੋਂ ਹੁਣ ਕਿਹੜਾ ਪਤਾ ਸੀਗਾ ਹਨਾ।
ਆ ਜਿਹੜੀ ਆ ਬਦਨਾਮੀ ਦਵਾਤੀ ਉਹ ਹੁਣ।
ਚੱਲ ਹਜੇ ਤਾਂ ਇਹ ਮਨਦੀਪ ਆਦੀ ਵੀ ਕਮਾਈ ਦੇਖੀ ਹੈਗੀ ਜਾਂ ਚਾਚੀ ਨੇ। ਚੱਲ ਚਾਚੀ ਨੂੰ ਤਾਂ ਐਂ ਕਹਿ ਦਾਂਗੇ ਵੀ ਭਾਈ ਉਹ ਕੋਈ ਰਾਹੀਗਰ ਸੀਗਾ, ਕੋਈ ਪੁੱਛਦਾ ਸੀਗਾ ਜਾਂ ਲੰਘਦਾ ਟੱਪਦਾ ਸੀ।
ਮੇਰੀ ਗੱਲ ਸੁਣ, ਤੇਰੀ ਚਾਚੀ ਨੇ ਕੱਲੀ ਨੇ ਵੇਖ ਲਈ ਨਾ, ਐ ਮੰਨ ਲਾ ਵੀ ਸਾਰੇ ਪਿੰਡ ਨੇ ਵੇਖ ਲਈ, ਮੈਨੂੰ ਪਤਾ ਉਹਦਾ।
ਤਾਂ ਹੀ ਭੂਆ ਮੈਂ ਡਰਿਆ ਖੜਾ ਐ, ਤਾਂ ਹੀ ਕਹਿਣਾ ਸੀ ਪਰੇ ਫਾਹਾ ਵੱਢ ਗਏ। ਮੈਂ ਤਾਂ ਲਾਡਾਂ ਦਾ ਚਾਵਾਂ ਨਾਲ ਪੜਾਉਂਦਾ ਸੀਗਾ, ਹੁਣ ਦਿਲ ਤੋੜਤਾ।
ਚੱਲ ਕੋਈ ਆਪਾਂ ਕਰਦੇ ਆਂ ਕੋਈ ਨਾਲ ਮਿਲ ਕੇ, ਤੇ ਮੈਂ ਤੇਰੇ ਬਾਪੂ ਨੂੰ ਉਹ ਥਾਂ ਦਿਖਾਊਂ ਜਿਹੜਾ ਮੈਂ ਕਹਿੰਦੀ, ਠੀਕ ਹੈ?
ਹੁਣ ਨਾ ਉਹ ਹੌਸਲਾ ਹੈ।
ਤੇ ਫਿਰ ਬਸ ਆਪਾਂ ਤਾਂ ਚੁੰਨੀ ਚੜਾਵਾ ਹੀ ਕਰ ਦਿਆਂਗੇ, ਆਪਾਂ ਤਾਂ ਇਕੱਠ ਵੀ ਨਹੀਂ ਕਰਦੇ।
ਠੀਕ ਹੈ।
ਹਾਂ, ਐਂ ਕਰਾਂਗੇ ਆਪਾਂ। ਚੱਲ ਕਰ ਲੈ ਪੁੱਤ ਤੂੰ ਆਪਦਾ ਕੰਮ ਧੰਦਾ।
ਚਾਹ ਪਿਆਤੀ ਭੂਆ ਨੂੰ?
ਕਰਨੀ ਹੈ।
ਪਰ ਚਾਹ ਚੂਹ ਪੀ ਲਾ ਭੂਆ, ਕੋਈ ਨਹੀਂ, ਤੇ ਮੈਨੂੰ ਦੱਸਦੀ ਆ ਗੱਲ ਕਰਕੇ ਆਪਾਂ ਫਿਰ ਦੇਖ ਹੀ ਆਵਾਂਗੇ ਕੱਲ ਨੂੰ।
ਹਾਂ ਹਾਂ, ਕੋਈ ਗੱਲ
ਹੋਰ ਜਿੰਨਾ ਛੇਤੀ ਹੋ ਸਕਦਾ ਹਾਂ।
ਓਨਾ ਹੀ ਵਧੀਆ।
ਤਾਂ ਭੂਆ ਜਾ ਕੇ ਉਹਨਾਂ ਨਾਲ ਗੱਲ ਕਰ ਲਈ ਵੀ ਆਪਾਂ ਨਾਲ ਦੀ ਨਾਲ ਹੀ ਥਾਂ ਦੇਖ ਆਵਾਂਗੇ, ਤੁਰਤ ਹੀ ਨਿਬੇੜ ਦਾਂਗੇ ਕੰਮ ਪਰੇ, ਹੁਣ ਤਾਂ ਬਸ ਤੋਰ ਦਈਏ।
ਬਸ ਠੀਕ ਹੈ।
ਹਾਂ, ਮੈਂ ਹੁਣ ਮੈਨੂੰ ਦੋ ਕੁ ਦਿਨ ਖੇਤ ਕੰਮ ਹੈ।
ਅੱਛਾ।
ਤੇ ਤੂੰ ਰਹੀਂ ਇੱਥੇ, ਮੈਨੂੰ ਤਾਂ ਡਰ ਲੱਗਦਾ ਵੀ ਜਾਂ ਹੁਣ ਤੂੰ ਕੋਲੇ ਰਹੀਂ, ਨਿਗਾਹ ਰੱਖੀਂ, ਕਿਤੇ ਕੋਈ ਹੋਰ
ਨਹੀਂ ਦਾਗ ਲੱਗ ਜੇ। ਮੈਂ ਜਾਂਦੀ ਨਹੀਂ ਜਿੰਨ ਚਿਰ ਤੁਸੀਂ ਕਹਿੰਦੇ ਨਾ 2 ਦਿਨ ਕਹਿੰਦੇ।
ਹਾਂ, 2 ਦਿਨ।
ਨਾਲੇ ਤਾਂ 2 ਦਿਨਾਂ 'ਚ ਆਪਾਂ ਕੋਈ ਸਲਾਹ ਮਸ਼ਵਰਾ ਕਰਾਂਗੇ ਤੇਰੇ ਬਾਪੂ ਨਾਲ, ਹੈ ਨਾ? ਤੇ ਆਪਾਂ ਫਿਰ ਕਰ ਹੀ ਦੇਵਾਂਗੇ ਇਹ ਕੰਮ।
ਹਾਂ, ਮੈਂ ਵੀ ਇਹੀ ਕਹਿੰਦਾ ਸੀ ਭੂਆ, ਜਿੱਦੇ ਤੂੰ ਕੋਈ ਉੱਥੇ ਗੱਲ ਕਰਾਈ, ਦੂਜੇ ਦਿਨ ਹੀ ਆਪਾਂ ਪਰੇ ਤੋਰ ਦਾਂਗੇ।
ਠੀਕ ਹੈ, ਚੱਲ ਪੁੱਤ ਤੂੰ ਕਰ ਲਾ।
ਚੰਗਾ ਭੂਆ।
ਠੀਕ ਹੈ।
ਲੈ ਭੂਆ, ਫਿਰ ਮੈਂ ਵੀ ਚਾਹ ਬਣਾ ਲਿਆਵਾਂ।
ਤੂੰ ਚਾਹ ਬਣਾ ਲੈ, ਕੀ ਅੱਗ ਲੱਗੀ ਹੈ ਚਾਹ ਨੂੰ, ਜਮਾ ਜੀ ਨੀ ਕਰਦਾ। ਤੇ ਨਾਲੇ ਭਾਈ ਮਿੱਠਾ ਘੱਟ ਪਾਈਂ, ਤੈਨੂੰ ਪਤਾ ਮੈਂ ਸ਼ੂਗਰ ਦੀ ਮਰੀਜ਼ ਆ, ਘੱਟ ਪਾਈਂ।
ਠੀਕ ਆ ਭੂਆ ਜੀ, ਕੋਈ
ਹੋਰ ਮੈਂ ਤਾਂ ਬਾਹਲਾ ਮਿੱਠੇ ਵਾਲੀ ਪੀਤੀ ਨਹੀਂ ਜਾਂਦੀ। ਕਹੇ ਜਿਹਾ ਆਈ ਨੂੰ ਕਹੇ ਜਿਹਾ ਸੁਨੇਹਾ ਮਿਲਿਆ। ਹੁਣ ਆਇਆ ਊਠ ਪਹਾੜ ਥੱਲੇ। ਅੱਗੇ ਜੇ ਮੈਂ ਕਹਿੰਦੀ ਵੀ ਆ ਮੈਨੂੰ ਚਾਲ ਚੱਲਣ ਜੇ ਠੀਕ ਨਹੀਂ ਲੱਗਦੇ ਕੁੜੀ ਦੇ, ਤਾਂ ਮੈਨੂੰ ਰੁੱਖਾ ਬੋਲਦੀ, ਤੂੰ ਭੂਆ ਊਂ ਸ਼ੱਕ ਕਰੀ ਜਾਂਦੀ ਹੈ, ਤੇਰੀ ਤਾਂ ਆਦਤ ਹੈ। ਮੈਂ ਚੁੱਪ ਕਰਾਂਦੇ ਸੀ ਮੈਨੂੰ ਤਾਂ। ਲੈ ਹੁਣ ਆਇਆ ਸਵਾਦ ਕੁਛ ਗੱਲ ਦਾ, ਹੁਣ ਗੱਲਾਂ ਬਣਾਉਣਗੇ ਲੋਕ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ। ਠੀਕ ਹੈ ਤੇਰੀ ਸਤਿ ਸ੍ਰੀ ਅਕਾਲ। ਉੱਜੇ ਤਾਈ ਆ ਕੀ ਪਿਓ ਦੀ ਦਾੜੀ 'ਚ ਫੁੱਲ ਪਾ ਤੇ?
ਲੈ ਭੂਆ, ਤੂੰ ਹੀ ਹੁਣ ਆਉਂਦੀ ਲੱਗ ਜਾ, ਮੈਨੂੰ ਅੱਗੇ ਭਾਬੀ ਬੋਲਦੀ ਰਹਿੰਦੀ ਆ। ਭੂਆ, ਇਹੋ ਜੀ ਕੋਈ ਗੱਲ ਨਹੀਂ ਹੈਗੀ।
ਕੋਈ ਗੱਲ ਨਹੀਂ, ਜਿਹੜੀ ਤੇਰੀ ਭਰਜਾਈ ਨੇ ਦੇਖਿਆ ਉਹ ਮੁੰਡਾ ਜਿਹੜਾ ਤੈਨੂੰ ਤਾਰ ਕੇ ਗਿਆ, ਗਾਹਾਂ ਤੇਰੀ ਚਾਚੀ ਹੈ ਜਿਹੜੀ, ਉਹਨੇ ਵੇਖ ਲਿਆ। ਚਾਚੀ ਪਤਾ ਕਿਹੋ ਜਿਹੀ ਆ, ਸਾਰੇ ਪਿੰਡ 'ਚ ਡੌਂਕੀ ਪਿੱਟ ਦੂਗੀ।
ਹਾਏ ਭੂਆ, ਤਾਰ ਤੂਰ ਕੇ ਨਹੀਂ ਗਿਆ, ਮੈਂ ਤਾਂ ਅਜੇ ਆਈ ਜਾਂਦੀ ਸੀ ਆਪਣੇ ਵਾਲੀ ਗਲੀ ਬੜੀ ਹੈ, ਜਦੋਂ ਉਹਨੇ ਮੈਨੂੰ ਬੋਲ ਮਾਰ ਕੇ ਪੁੱਛ ਲਿਆ, ਕਹਿੰਦਾ ਬਈ ਘਰ ਪਤਾ ਨਹੀਂ ਕਿਹਦਾ, ਭਤੀਜੇ ਕਾ ਪੁੱਛਦਾ ਸੀ ਕਿ ਪਤਾ ਨਹੀਂ ਕਿਹਦਾ, ਮੇਰੇ ਯਾਦ ਨਹੀਂ। ਉਹਨੇ ਭੂਆ ਸਿਰਫ ਮੇਰੇ ਤੋਂ ਘਰ ਪੁੱਛਿਆ ਸੀ, ਮੈਂ ਉਹਨੂੰ ਕਹਿਤਾ ਬਈ ਵੀ ਮੈਨੂੰ ਤਾਂ ਪਤਾ ਨਹੀਂ, ਗਾਹਾਂ ਤੋਂ ਪੁੱਛ ਲਾ। ਇੰਨੀ ਗੱਲ ਆ।
ਤੈਨੂੰ ਤੂੰ ਹੀ ਦਿਸੀ ਉਹਨੂੰ ਘਰ ਦੱਸਣ ਨੂੰ, ਬਾਹਲੀ ਸਿਆਣੀ। ਚਾਰ ਦਿਨ ਵਾਲਾ ਸਾਨੂੰ ਅਸੀਂ ਪਤਾ ਆਹ ਜਿਹੜੀਆਂ ਗੱਲਾਂ ਤੇਰੇ ਮੂੰਹ ਤੇ ਸਾਡੇ ਨੌਂ 'ਚ ਪਈਆਂ, ਪਰ ਅਸੀਂ ਬੋਲੇ ਕਿਉਂ ਨਹੀਂ ਵੀ ਚੱਲ ਕੁੜੀ ਪੜ੍ਹੀ ਜਾਂਦੀ ਹੈ, ਕਰ ਲੈਣ ਦੇ, ਚੱਲ ਕਿਸੇ ਪੈਰ ਸਿਰ ਹੋ ਜੂ, ਕੋਈ ਨੌਕਰੀ ਮਿਲ ਜੂ। ਤੂੰ ਤਾਂ ਜਮਾਂ ਹੀ ਫੱਟੀ ਪੋਚਤੀ ਸਾਰਿਆਂ ਦੀ ਸਾਡੀ।
ਭੂਆ, ਇਹੋ ਜੀ ਕੋਈ ਗੱਲ ਨਹੀਂ ਹੈਗੀ, ਮੈਂ ਤੈਨੂੰ ਕਿਵੇਂ ਯਕੀਨ ਦਿਵਾਵਾਂ? ਭਾਬੀ ਨਾ ਉਹੀ ਗੱਲਾਂ ਵਧਾਈ ਜਾਂਦੀ ਆ, ਨਾਲੇ ਉਹ ਤਾਂ ਪਹਿਲਾਂ ਹੀ ਖੁਸ਼ ਨਹੀਂ ਸੀਗੀ ਵੀ ਮੈਂ ਪੜ੍ਹਾਂ। ਭੂਆ, ਮੈਨੂੰ ਤਾਂ ਐ ਸੀਗਾ ਵੀ ਜਦੋਂ ਮੈਨੂੰ ਭਾਬੀ ਨੇ ਦੱਸਿਆ ਭੂਆ ਆਈ ਹੈ, ਮੈਨੂੰ ਤਾਂ ਐ ਹੋ ਗਿਆ, ਮੈਂ ਕਿਹਾ ਚੱਲ ਭੂਆ ਤਾਂ ਮੇਰੀ ਗੱਲ ਸਮਝੂਗੀ, ਪਰ
ਇਹ ਮੌਕਾ ਕਿਹਨੇ ਦਿੱਤਾ ਬਈ ਭਾਬੀ ਨੂੰ? ਤੂੰ ਦਿੱਤਾ। ਜੇ ਤੂੰ ਸਹੀ ਆਉਂਦੀ ਜਾਂਦੀ, ਕੋਈ ਮਗਰ ਮੂਹਰੇ ਨਾ ਤੇਰੇ ਆਉਂਦਾ, ਉਹ ਕਿਵੇਂ ਕਹਿ ਸਕਦੀ ਸੀ? ਉਹਦੀ ਇੰਨੀ ਹਿੰਮਤ ਨਹੀਂ ਹੈਗੀ ਸੀ ਵੀ ਉਹ ਸਾਨੂੰ ਕੁਝ ਦੱਸ ਸਕੇ, ਤੇਰੀ ਕੋਈ ਗਲਤ ਗੱਲ ਵੀ ਆ ਕੁੜੀ ਤੇਰੇ ਤੇ ਇਲਜ਼ਾਮ ਲਾ ਸਕੇ। ਉਹਦੀ ਇੰਨੀ ਹਿੰਮਤ ਕਿੱਥੇ ਹੈ? ਤੈਨੂੰ ਜੀਤ ਦਾ ਪਤਾ ਨਹੀਂ ਕਿਹੋ ਜਿਹਾ ਸੁਭਾਅ ਹੈ, ਉਹ ਤਾਂ ਊਂ ਹੀ ਮਾਰ ਦੇਵੇ ਉਹਨੂੰ ਵੀ ਤੂੰ ਕੁੜੀ ਨੂੰ ਐਂ ਕਹਿਨੀ ਆ। ਅਰੇ ਇਹ ਮੌਕਾ ਤੂੰ ਹੀ ਦਿੱਤਾ ਹੈ।
ਭੂਆ, ਮੈਨੂੰ ਕੀ ਪਤਾ ਸੀ, ਜੇ ਮੈਨੂੰ ਪਤਾ ਹੁੰਦਾ ਨਾ ਵੀ ਐਡੀ ਗੱਲ ਬਣ ਜੂਗੀ, ਮੈਂ ਰਾਹ ਰੂਹ ਦੱਸ ਕੇ ਕੀ ਲੈਣਾ ਸੀ, ਨਾਲੇ ਮੈਂ ਉਹਨੂੰ ਕੀ ਜਾਣਦੀ ਆ। ਕਿੱਡੀ ਵੱਡੀ ਗੱਲ ਬਣਾਤੀ, ਜਦੋਂ ਘਰ ਦੇ ਹੀ ਬਦਨਾਮ ਕਰਨ ਲੱਗ ਗਿਆ ਨਾ, ਫਿਰ ਲੋਕਾਂ ਨੇ ਤਾਂ ਕਹਿਣਾ ਹੀ ਆ।
ਬਈ ਗੱਲ ਤਾਂ ਬਣੂਗੀ, ਟਾਈਮ ਪਤਾ ਕਿੰਨਾ ਮਾੜਾ। ਮੈਂ ਇਹਨਾਂ ਨੂੰ ਬਥੇਰਾ ਸਮਝਾਇਆ ਸੀ, ਮੇਰੇ ਭਾਈ ਨੂੰ ਨਾਲੇ ਮੇਰੇ ਭਤੀਜੇ ਨੂੰ, ਨਾ ਮੰਨੀ ਨਹੀਂ ਗੱਲ ਮੇਰੀ। ਆ ਹੁਣ ਦੇਖ ਲੈ, ਜਮਾ ਗੱਲ ਨਹੀਂ ਜਾਏ ਪੁੱਤ, ਜਮਾ ਤੂੰ ਦੁੱਧ ਹੈ। ਉਹ ਜਿਹੜੀ ਤੇਰੀ ਚਾਚੀ ਹੈ ਨਾ, ਉਹ ਵੱਢਣ ਜੋਗਰੀ ਹੈ, ਪਤਾ ਨਹੀਂ ਕਿੱਥੇ ਕਿੱਥੇ ਗਾਊਗੀ ਜਾ ਕੇ।
ਭੂਆ, ਤੈਨੂੰ ਤਾਂ ਪਤਾ ਗਾ, ਮੈਂ ਛੁੱਟੀਆਂ 'ਚ ਕਿੰਨਾ ਕਿੰਨਾ ਟਾਈਮ ਤੇਰੇ ਕੋਲੇ ਵੀ ਲਾ ਕੇ ਆਉਣੀ ਆ, ਕਦੇ ਤੂੰ ਸੁਣੀ ਇਹੋ ਜੀ ਗੱਲ?
ਪੁੱਤ ਮੈਨੂੰ ਤਾਂ ਪਤਾ ਹੈ, ਜਿਹੜੀ ਹੁਣ ਆਹ ਗੱਲ ਬਣ ਗਈ ਇਹਦਾ ਕੀ ਕਰੀਏ? ਕਿਤੇ ਤਾਂ ਕੁਛ ਤਾਂ ਕੋਈ ਗਲਤੀ ਹੋਈ ਹੈ ਜਿਹੜੀ ਐਡੀ ਗੱਲ ਬਣੀ ਹੈ। ਮੈਨੂੰ ਬੁਲਾਇਆ ਇਹਨਾਂ ਨੇ, ਮੈਂ ਕਿਹੜਾ ਸ਼ੌਂਕ ਨੂੰ ਆਈ ਹਾਂ, ਬੁਲਾਇਆ ਤਾਂ ਆਈ ਹਾਂ।
ਭੂਆ, ਗਲਤੀ ਕੋਈ ਨਹੀਂ ਹੋਈ, ਇਹ ਸਿਰਫ ਮੈਨੂੰ ਕਾਲਜ ਤੋਂ ਹਟਾਉਣ ਦੀ ਸਾਜ਼ਿਸ਼ ਆ ਭਾਬੀ ਦੀ, ਹੋਰ ਕੁਛ ਨਹੀਂ ਹੈਗਾ। ਚਲ ਕੋਈ ਨਹੀਂ, ਹਟ ਜਾਊਗੀ। ਬਾਕੀ ਜਿਹੜਾ ਕੁਛ ਮੇਰੇ ਕੰਨਾਂ 'ਚ ਹੋਇਆ ਹੋਣਾ ਤਾਂ ਉਹੀ ਆ। ਚਾਹ ਚੂਹ ਪੀ ਲਈ ਭੂਆ ਕਿ ਲਿਆ ਕੇ ਦੇਵਾਂ?
ਜੇ ਕੋਈ ਨਹੀਂ, ਚਾਹ ਤਾਂ ਉਹ ਬਣਾਈ ਜਾਂਦੀ ਹੈ ਤੇਰੀ ਭਰਜਾਈ। ਕੋਈ ਨਹੀਂ, ਜੇ ਤੂੰ ਤੇਰੇ ਪੜ੍ਹਾਈ ਕਰਾਉਣੀ ਹੋਈ ਨਾ, ਤੇਰੇ ਸਹੁਰੇ ਨੂੰ ਬਾਅਦ ਚ ਵੀ ਕਰਵਾ ਦਿੰਦੇ ਜਿਹੜੇ ਚੰਗੇ ਬੰਦੇ ਹੁੰਦੇ ਨੇ, ਵੀ ਤੂੰ ਜਿਹੜੀ ਪੜ੍ਹਾਈ ਰਹਿ ਗਈ ਇੱਥੇ ਕਰ ਲਾ, ਠੀਕ ਹੈ, ਤੈਨੂੰ ਨੌਕਰੀ ਵੀ ਲਵਾ ਦੇਣਗੇ। ਚੱਲ ਹੁਣ ਜਦੋਂ ਆਪਾਂ ਵਿਆਹ ਤੇ ਮਾਸੜੀ ਭਾਈ ਇਹ ਕਹਿੰਦੇ ਵੀ ਮੁੰਡਾ ਦੇਖ, ਉਹ ਤਾਂ ਮੇਰੇ ਕੋਲ ਹੈਗੇ ਕਿ ਮੈਂ ਕੰਮ ਹੀ ਇਹੀ ਕਰਾਉਣੀ ਆ।
ਮੁੰਡਾ ਵੀ ਦੇਖ ਲਿਆ, ਸਭ ਕੁਝ ਹੈਗਾ।
ਭੂਆ, ਹਜੇ ਕੀ ਆ, ਮਾੜਾ ਮੋਟਾ ਤੂੰ ਸਮਝਾ ਦੇ ਨਾ, ਹਜੇ ਹੁਣੇ ਮੇਰੀ ਉਮਰ ਕੀ ਆ ਲੈ ਵਿਆਹ ਦੀ, ਦੇਖੀ ਭੂਆ।
ਤੇਰੀ ਉਮਰ ਜਮਾ ਨਹੀਂ ਪੁੱਤ, ਫਿਰ ਹੁਣ ਤੈਨੂੰ ਇਹ ਪੜਨ ਵੀ ਨਹੀਂ ਜਾਣ ਦਿੰਦੇ, ਫਿਰ ਘਰੇ ਬੈਠੀ ਕੀ ਕਰੇਂਗੀ?
ਚਾਹੇ ਨਾ ਪੜ੍ਹਨ ਦੇਣ, ਮੈਂ ਤਾਂ ਘਰੇ ਪੜ੍ਹ ਲਿਆ ਕਰੂੰਗੀ, ਪਰ ਭੂਆ ਮੈਂ ਨਾ ਹਜੇ ਵਿਆਹ ਨਹੀਂ ਕਰਾਉਣਾ। ਦੇਖੀ ਇਹ ਨਾ ਸਭ ਕਹਿਣ ਦੀਆਂ ਗੱਲਾਂ ਹੁੰਦੀਆਂ ਵੀ ਵਿਆਹ ਤੋਂ ਬਾਅਦ ਪੜ੍ਹਾ ਦਾਂਗੇ, ਕੋਈ ਨਹੀਂ ਪੜ੍ਹਾਉਂਦਾ। ਆ ਮੇਰੀ ਭਾਬੀ ਕਿੰਨੀ ਪੜ੍ਹੀ ਲਿਖੀ ਆ, ਉਹਨੂੰ ਲਾਉਂਦਾ ਕੋਈ? ਕੋਈ ਦਿੰਦਾ ਨੌਕਰੀ ਕਰਨ? ਵੀਰਾ ਕਹਿ ਦਿੰਦਾ ਬਸ ਘਰੇ ਰਹਿ, ਮੈਨੂੰ ਪਤਾ ਭੂਆ ਕੋਈ ਨਹੀਂ ਪੜ੍ਹਾਉਂਦਾ ਮਗਰੋਂ।
ਚੱਲ ਮੇਰੀ ਗੱਲ ਸੁਣ, ਜੇ ਤੂੰ ਸਹੀ ਹੈ ਤਾਂ ਸਹੀ ਰਹਿ ਕੇ ਦਿਖਾ ਦੇ, ਬੇਸ਼ੱਕ ਦੀ ਨਾ ਪੜ, ਜੇ ਤੈਨੂੰ ਨਹੀਂ ਬਾਹਰ ਜਾਣ ਦੇਣਗੇ ਜਮਾ ਨਾ ਪੜ੍ਹੀ, ਪ੍ਰਾਈਵੇਟ ਘਰੇ ਬਹਿ ਕੇ ਕਰ ਲਈ। ਮੈਂ ਮੇਰੇ ਭਰਾ ਨਾਲ ਰਾਏ ਕਰੂੰ ਭਾਈ, ਠੀਕ ਹੈ?
ਬਸ ਭੂਆ, ਜਿਹੜੀ ਕਾਲਖ ਲੱਗਣੀ ਸੀ ਉਹ ਤਾਂ ਹੁਣ ਲੱਗ ਗਈ। ਜਦੋਂ ਮੇਰੀ ਗੱਲ ਤੇ ਕੋਈ ਯਕੀਨ ਹੀ ਨਹੀਂ ਕਰਦਾ, ਫਿਰ ਮੈਂ ਕਿਵੇਂ ਸਾਬਤ ਕਰਾਂ ਵੀ ਮੈਂ ਸਹੀ ਹਾਂ?
ਫਿਰ ਉਹੀ ਤਾਂ ਗੱਲ ਆ ਧੀਏ, ਮੈਂ ਵੀ ਤੇਰਾ ਸਾਥ ਨਹੀਂ ਦੇ ਸਕਦੀ। ਐਂ ਕਹਿਣਗੇ ਵੀ ਆਹ ਦੇਖ ਲਾ ਹੁਣ ਐਵੇਂ ਕਹਿੰਦੇ ਆ ਅਸੀਂ, ਇਹਦੀ ਭਰਜਾਈ ਐਵੇਂ ਕਹਿੰਦੀ ਹੈ, ਉਹ ਚਾਚੀ ਐਵੇਂ ਕਹਿੰਦੀ ਹੈ। ਚਾਚੀ ਦਾ ਤਾਂ ਨਾਲੇ ਪਤਾ ਮੈਨੂੰ, ਮੈਂ ਤਾਂ ਜਾਣਦੀ ਹਾਂ ਵੀ ਕਿਹੋ ਜਿਹੀ ਹੈ ਲਾਵਾ ਲੁਤਰੀ, ਇੱਕ ਤੋਂ 10 ਗੱਲਾਂ ਬਣਾਉਂਦੀ ਹੈ, ਖੰਘਾਂ ਤੋਂ ਡਾਰਾਂ ਬਣਾਉਂਦੀ ਹੈ ਉਹ ਤਾਂ।
ਚਲ ਕੋਈ ਨਹੀਂ ਭੂਆ, ਚੰਗਾ ਫਿਰ ਆਉਣੀ ਆ ਮੈਂ।
ਚੱਲ ਕਰ ਲੈ ਕੰਮ ਧੰਦਾ ਜਿਹੜਾ ਕਰਦੀ ਹੈ, ਮੇਰੇ ਕੀ ਸਾਰੇ ਆ ਧੀਏ, ਗੱਲ ਤਾਂ ਐਡੀ ਬਣਾ ਛੱਡੀ ਹੈ।